ਆਹ ਬਕਾਇਦਾ ਫੋਟੋਆਂ ਨੇ ਬੀਬਾ ਦੀਆਂ।
ਸਿੱਧੀ ਕਰ ਦਿਓ।
ਜਿਹੜੀਆਂ ਸਾਡੀ ਗੱਡੀ 'ਚ ਬੈਠ ਕੇ ਮੇਰੇ ਨਾਲ, ਮੈਂ ਗੱਡੀ ਚਲਾਉਂਦਾ ਸੀ, ਇਹ ਸਨਰੂਫਾਂ 'ਚ ਖੜ ਕੇ ਜਾਂਦੀ ਸੀ। ਇਹ ਕਹਿੰਦੀ ਆ ਮੈਂ ਜਾਣਦੀ ਨਹੀਂ। ਆਹ ਦੇਖੋ, ਆਹ ਸਾਡੇ ਸਾਰੇ ਪਰਿਵਾਰ ਦੇ ਨਾਲ ਫੋਟੋਆਂ ਨੇ ਇਹਦੀਆਂ ਬੀਬਾ ਦੀਆਂ। ਉਸ ਤੋਂ ਬਾਅਦ ਜਦੋਂ ਪੈਸੇ ਲੈ ਕੇ ਜਾਂਦਾ ਉਹ ਵੀ ਆ ਉਹਦੀ ਗੱਡੀ ਦੀਆਂ ਵੀਡੀਓਆਂ ਨੇ, ਆਹ ਸਾਰਾ ਕੁਛ ਆ, ਆਉਂਦੇ ਦੀ ਵੀ ਜਾਂਦੇ ਦੀ ਵੀ। ਉਸ ਤੋਂ ਬਾਅਦ ਐਮਐਲਏ ਸਾਹਿਬ ਦੇ ਘਰ ਵਾਲੇ ਦਾ ਮੇਰੇ ਕੋਲੇ ਮੈਸੇਜ ਆਉਂਦਾ ਪਹਿਲੇ ਵਾਰੀ ਵੀ ਤੁਸੀਂ ਸੰਗਰੂਰ ਪਹੁੰਚਣਾ। ਉਸ ਤੋਂ ਬਾਅਦ ਬੀਬਾ ਜੀ ਕਹਿੰਦੇ ਨੇ ਵੀ 30 ਲੱਖ ਰੁਪਏ ਇਹਨਾਂ ਕੋਲੇ ਕਿੱਥੋਂ ਆਇਆ? 30 ਲੱਖ ਰੁਪਏ ਮੈਂ ਆਪਦੇ ਭੈਣ ਭਾਈਆਂ ਤੋਂ ਮੰਗਿਆ ਵੀ ਐਤਕੀਂ ਤੈਨੂੰ 30 ਲੱਖ ਰੁਪਏ ਦੇਣਾ ਪੈਣਾ ਜੇ ਤੈਂ ਪ੍ਰਧਾਨ ਲੱਗਣਾ। ਮੇਰੇ ਕੋਲੇ ਉਹ ਬਲਾਕ ਪ੍ਰਧਾਨ ਗੁਰਪ੍ਰੀਤ ਸਿੰਘ ਭੇਜਿਆ ਇਹਨਾਂ ਨੇ ਨਦਾਪੁਰ ਵਾਲਾ। ਵੀ ਆਹ ਬੀਬਾ ਜੀ ਕੋਲੇ ਕਿੱਥੋਂ ਪੈਸਾ ਆ ਰਿਹਾ? ਆਹ ਕੋਠੀ ਪੈ ਰਹੀ ਆ ਸੰਗਰੂਰ 'ਚ, ਆਹ ਦੇਖ ਲਓ। ਐਡੇ ਐਡੇ ਫੰਕਸ਼ਨ ਕਰਾ ਰਹੇ ਨੇ ਵਿਆਹਾਂ ਤੇ, ਕੋਠੀਆਂ ਪਾ ਰਹੇ ਨੇ, ਇਹ ਕਿੱਥੋਂ ਆ ਰਹੇ ਨੇ ਪੈਸੇ? ਇਹ ਆਮ ਘਰ ਦੀ ਕੁੜੀ ਆ, ਕਹਿੰਦੇ ਨੇ ਵੀ ਸਕੂਟਰੀ ਵਾਲੀ ਆ। ਆਹ ਵੀਡੀਓ ਆ ਰਹੀਆਂ ਨੇ, ਆਹ ਦੇਖ ਲਓ, ਘੁੰਮਦੇ ਫਿਰਦੇ ਨੇ ਸਿਮਲੇ ਕੀ ਹੋਰ ਕੀ। ਇਹ ਕਮੇਟੀ ਮੈਂਬਰ ਨੇ ਸਾਰੇ ਜਿਹੜੇ ਘੁੰਮਦੇ ਫਿਰਦੇ ਨੇ ਇਹਨਾਂ ਨਾਲ। ਇਹ ਪੈਸੇ ਦੀ ਯੂਨੀਅਨ ਦੀ ਬਰਬਾਦੀ ਕਰ ਰਹੇ ਨੇ। ਉਹੀ ਪੈਸੇ ਲੁਕਾਉਣ ਵਾਸਤੇ ਮੇਰੇ ਨਾਲ ਇਹਨਾਂ ਨੇ ਆਹ ਕੰਮ ਕਰਿਆ। ਮੈਂ ਕਹਿਣਾ ਬੀਬਾ ਜੀ ਨੂੰ ਵੀ ਤੂੰ ਬੱਚੇ ਦੀ ਕਸਮ ਖਾਂਦੀ ਆ, ਮੈਂ ਵੀ ਬੱਚੇ ਦੀ ਕਸਮ ਖਾਨਾ ਵੀ ਤੁਸੀਂ ਰੋੜੇ ਵਾਲੇ ਸੰਤਾਂ ਨੂੰ ਮੰਨਦੇ ਹੋ, ਰੋੜੇ ਵਾਲੇ ਸੰਤਾਂ ਦੀ ਮੈਂ ਤੁਹਾਡੀ 7 ਦਿਨ ਵੇਟ ਕਰੂੰਗਾ। ਉੱਥੇ ਆ ਕੇ ਬਕਾਇਦਾ ਤੁਸੀਂ ਕਹਿ ਦਿਓ ਵੀ ਅਸੀਂ ਕਾਕੇ ਤੋਂ ਆ ਪੈਸੇ ਲੈਤੇ ਨਹੀਂ। ਤੇ ਸਾਰੇ ਮੀਡੀਆ ਦਾ ਧੰਨਵਾਦ ਜੀ, ਬਹੁਤ ਬਹੁਤ।
ਨੇੜੇ ਹੋ ਜਾਓ।
ਸਾਰੇ ਮੀਡੀਆ ਦਾ ਬਹੁਤ ਬਹੁਤ ਧੰਨਵਾਦ ਜੀ। ਹੋਰ ਤਾਂ ਚਲੋ ਮੈਂ ਪਹਿਲੀ ਵਾਰੀ ਬੋਲ ਰਿਹਾ ਜੀ ਮਾਈਕ ਤੇ, ਥੋੜਾ ਜਿਹਾ ਘੱਟ ਬੋਲਣਾ ਆਉਂਦਾ, ਉਹਦੇ ਕਰਕੇ ਕੋਈ ਗੱਲ ਨਹੀਂ। ਤੇ ਬਾਕੀ ਜਿਹੜੀ ਆਪਣੇ ਤੇ ਹੱਡ ਬੀਤੀ ਆ, ਉਹ ਸੁਣਾਉਣ ਲੱਗਿਆ ਜੀ ਸਾਰੀ। ਜਿਹੜੀ ਬੀਬਾ ਕਹਿੰਦੀ ਆ ਵੀ ਮੈਂ ਜਾਣਦੀ ਨਹੀਂ ਕਾਕੇ ਨੂੰ, ਉਹਦੇ ਨਾਲ ਮੈਂ 2014 ਤੋਂ ਕੰਮ ਕਰ ਰਿਹਾ ਜੀ। ਪਹਿਲਾਂ ਫੋਟੋ ਆ ਦੇਖੋ ਜੀ, ਦਿਨੇਸ਼ ਬਾਂਸਲ ਵੇਲੇ ਦੀ ਆ, 2017 ਚ ਇਲੈਕਸ਼ਨ ਲੜੀ ਆ ਜਦੋਂ, ਉਦੋਂ ਜ਼ੋਰ ਲਾਇਆ ਪੂਰਾ ਤੇ ਬੀਬਾ ਦੀ ਬਾਈ ਦੀ ਸਪੋਰਟ ਵੀ ਕਰੀ ਤੀ ਦਿਨੇਸ਼ ਬਾਂਸਲ ਜੀ ਦੀ, ਤੇ ਉਸ ਤੋਂ ਬਾਅਦ 2022 ਚ ਬੀਬਾ ਦੀ ਸਪੋਰਟ ਕਰੀ। ਆ ਦੇਖੋ, ਆ ਬਕਾਇਦਾ ਫੋਟੋਆਂ ਨੇ ਬੀਬਾ ਦੀਆਂ।
ਸਿੱਧੀ ਕਰ ਦਿਓ।
ਜਿਹੜੀਆਂ ਸਾਡੀ ਗੱਡੀ 'ਚ ਬੈਠ ਕੇ ਮੇਰੇ ਨਾਲ, ਮੈਂ ਗੱਡੀ ਚਲਾਉਂਦਾ ਸੀ, ਇਹ ਸਨਰੂਫਾਂ 'ਚ ਖੜ ਕੇ ਜਾਂਦੀ ਸੀ। ਇਹ ਕਹਿੰਦੀ ਆ ਮੈਂ ਜਾਣਦੀ ਨਹੀਂ। ਉਦੋਂ ਬਾਅਦ ਚੋਂ ਬੀਬਾ ਕਹਿੰਦੀ ਵੀ ਮੇਰਾ ਕੋਈ ਰਿਲੇਸ਼ਨ ਨਹੀਂ ਸੀ ਇਹਨਾਂ ਨਾਲ। ਆਹ ਦੇਖੋ, ਆਹ ਸਾਡੇ ਸਾਰੇ ਪਰਿਵਾਰ ਦੇ ਨਾਲ ਫੋਟੋਆਂ ਨੇ ਇਹਦੀਆਂ ਬੀਬਾ ਦੀਆਂ, ਸਾਡੇ ਘਰ ਆਉਂਦੀ ਰਹੀ ਆ, ਆਹ ਸਾਰੀਆਂ ਫੋਟੋਆਂ ਨੇ। ਤੇ ਉਸ ਤੋਂ ਬਾਅਦ ਜਿਹੜਾ ਇਹ ਮੁੰਡਾ ਗੁਰਪ੍ਰੀਤ ਆ, ਇਹ ਵੀ ਉਦੋਂ ਤੋਂ ਹੀ ਬੀਬਾ ਦੇ ਨਾਲ ਆ। ਆਹ ਦੇਖੋ, ਆਹ ਗੁਰਪ੍ਰੀਤ ਸਿੰਘ ਆ ਨਦਾਪੁਰ। ਤੇ ਉਸ ਤੋਂ ਬਾਅਦ ਜਦੋਂ ਇਹਨਾਂ ਨੇ ਮੇਰੇ ਨਾਲ ਇਹ ਘਟਨਾ ਵਾਪਰੀ ਆ, ਮੇਰੇ ਤੋਂ ਪੈਸਿਆਂ ਦੀ ਮੰਗ ਕਰੀ ਆ, ਅਸੀਂ ਸੰਗਰੂਰ ਗਏ ਤੇ ਕੋਠੀ ਮੈਡਮ ਦੇ, ਮੈਡਮ ਕਹਿੰਦੇ ਸੋਚ ਕੇ ਅਸੀਂ ਦੱਸਦੇ ਹਾਂ ਬਾਈ। ਉਸ ਤੋਂ ਬਾਅਦ ਉਹਨਾਂ ਨੇ ਸਾਡੇ ਬਾਅਦ ਚੋਂ ਨਾਲ ਦੀ ਨਾਲੇ ਬੈਕ ਸਾਈਡ ਤੇ ਉਹਦੀ ਨਾਲ ਦੀ ਨਾਲ ਸਾਨੂੰ ਭੇਜਤਾ। ਉੱਥੇ ਢਿੱਲੋਂ ਹਵੇਲੀ, ਉੱਥੇ ਸਾਡੀਆਂ ਲੋਕੇਸ਼ਨਾਂ ਵੀ ਨੇ, ਸਾਰਾ ਕੁਝ ਆ। ਉਹ ਢਿੱਲੋਂ ਹਵੇਲੀ 'ਚ ਬੈਠ ਕੇ ਸਾਡੀ ਗੱਲ ਹੋਈ ਆ। ਉਹ ਕਹਿੰਦਾ ਜੀ ਇੰਨੇ ਪੈਸੇ ਚਾਹੀਦੇ ਨੇ, ਫਿਰ ਤੁਸੀਂ ਪ੍ਰਧਾਨ ਲੱਗੋਗੇ। ਉਸ ਤੋਂ ਬਾਅਦ ਜਦੋਂ ਪੈਸੇ ਲੈ ਕੇ ਜਾਂਦਾ ਉਹ ਵੀ ਆ, ਉਹਦੀ ਗੱਡੀ ਦੀਆਂ ਵੀਡੀਓਆਂ ਨੇ, ਆਹ ਸਾਰਾ ਕੁਛ ਆ, ਆਉਂਦੇ ਦੀ ਵੀ ਜਾਂਦੇ ਦੀ ਵੀ। ਜਿੱਦੇ 21 ਤਰੀਕ ਨੂੰ ਪੈਸੇ ਚਲੇ ਗਏ ਉਹਨਾਂ ਕੋਲੇ, ਉਸ ਤੋਂ ਬਾਅਦ ਐਮਐਲਏ ਸਾਹਿਬ ਦੇ ਘਰ ਵਾਲੇ ਦਾ ਮੇਰੇ ਕੋਲੇ ਮੈਸੇਜ ਆਉਂਦਾ ਪਹਿਲੇ ਵਾਰੀ ਵੀ ਤੁਸੀਂ ਸੰਗਰੂਰ ਪਹੁੰਚਣਾ ਪ੍ਰੋਗਰਾਮ ਤੇ 21 ਤਰੀਕ ਨੂੰ, 21 ਤਰੀਕ ਨੂੰ, 21 ਫਰਵਰੀ 2025 ਨੂੰ, ਜਿਸ ਦਿਨ ਵੀ ਉਹਨਾਂ ਨੇ ਕਿਹਾ ਵੀ ਇਹ ਲੋਕੇਸ਼ਨ ਵੀ ਕਢਾ ਸਕਦੇ ਹੋ, ਬਕਾਇਦਾ ਇਹਦੀ ਫੋਟੋ ਵੀ ਆ।
ਇਹ ਡੇਟ ਦੱਸ ਦੇ, ਡੇਟ ਦੱਸ ਦੇ। 21 ਫਰਵਰੀ 2025। ਉਸ ਤੋਂ ਪਹਿਲਾਂ ਕਦੇ ਮੈਸੇਜ ਨਹੀਂ ਆਇਆ।
ਉਸ ਤੋਂ ਪਹਿਲਾਂ ਕਦੇ ਮੈਨੂੰ ਮੈਸੇਜ ਨਹੀਂ ਆਇਆ। ਉਦੋਂ ਹੀ ਮੈਸੇਜ ਲੱਗਿਆ ਜਿੱਦੇ 10 ਵਜੇ ਸੁਬਾਹ ਪੈਸੇ ਵਗ ਗਏ ਇਹਨਾਂ ਕੋਲੇ। ਉਸ ਤੋਂ ਬਾਅਦ ਬੀਬਾ ਜੀ ਕਹਿੰਦੇ ਨੇ ਵੀ 30 ਲੱਖ ਰੁਪਏ ਇਹਨਾਂ ਕੋਲੇ ਕਿੱਥੋਂ ਆਇਆ? 30 ਲੱਖ ਰੁਪਏ ਮੈਂ ਆਪਦੇ ਭੈਣ ਭਾਈਆਂ ਤੋਂ ਮੰਗਿਆ, ਹੋਰ ਕਰਿਆ, ਮੇਰੀ ਸਾਣ ਤੇ ਬਣ ਗਈ ਗੱਲ। ਜਦੋਂ ਮੈਨੂੰ ਕਹਿਣ ਲੱਗੇ ਵੀ ਮੇਰੀ ਪਰਚੀ ਕੱਢੀ ਉਹਦੀ ਗੁਟਕਾ ਸਾਹਿਬ ਦੀ ਸਹੁੰ ਖਾ ਕੇ ਭੈਣ ਨੇ ਵੀ ਤੈਨੂੰ ਪ੍ਰਧਾਨ ਲਾਉਂਗੇ ਬਾਈ। 2023 ਚ ਲਾਇਆ ਸੀ ਇੱਕ ਮੁੰਡਾ ਪ੍ਰਗਟ ਸਿੰਘ, ਉਹਦੀ ਪਰਚੀ ਕੱਢੀ ਤੀ, ਦੂਸਰੀ ਗੁਰਪ੍ਰੀਤ ਸਿੰਘ ਫੱਗੂ ਵਾਲੇ ਦੀ ਕੱਢੀ ਤੀ, ਤੀਸਰੀ ਪਰਚੀ ਮੇਰੀ ਕੱਢੀ ਜਿਹੜੀ ਐਤਕੀ ਮੇਰੀ ਪਰਚੀ ਦੀ। ਉਹ ਕਹਿੰਦੇ ਜੇ ਤੈਂ ਪ੍ਰਧਾਨ ਲੱਗਣਾ ਤਾਂ ਤੈਨੂੰ ਇਹ ਕਰਨਾ ਹੀ ਪੈਣਾ। 20 ਲੱਖ ਰੁਪਈਆ ਕਹਿੰਦੇ ਪਿਛਲੇ ਪ੍ਰਧਾਨ ਦਾ ਸੀ ਖਰਚਾ ਕਰਾਇਆ, ਇਸ ਤੋਂ ਬਾਅਦ ਵੀ ਐਤਕੀ ਤੈਨੂੰ 30 ਲੱਖ ਰੁਪਈਆ ਦੇਣਾ ਪੈਣਾ ਜੇ ਤੈਂ ਪ੍ਰਧਾਨ ਲੱਗਣਾ। ਮੇਰੇ ਕੋਲੇ ਉਹ ਬਲਾਕ ਪ੍ਰਧਾਨ ਗੁਰਪ੍ਰੀਤ ਸਿੰਘ ਭੇਜਿਆ ਇਹਨਾਂ ਨੇ ਨਦਾਪੁਰ ਵਾਲਾ। ਤੇ ਉਸ ਤੋਂ ਬਾਅਦ ਇਹ ਮੈਨੂੰ ਕਹਿੰਦੇ ਨੇ ਵੀ 30 ਲੱਖ ਰੁਪਈਆ ਤੇਰੇ ਕੋਲੇ ਕਿੱਥੋਂ ਆਇਆ? ਮੇਰੇ ਤਾਂ ਭੈਣ ਭਾਈਆਂ ਨੇ ਕਰਿਆ, ਸਾਡਾ ਟਰਾਂਸਪੋਰਟ ਦਾ ਕੰਮ ਆ, ਸਾਰਾ ਕੁਝ ਆ। ਮੈਂ ਵੀ ਆਪਦਾ 1998 ਤੋਂ ਸਾਡੇ ਟਰੱਕ ਯੂਨੀਅਨ 'ਚ ਗੱਡੀਆਂ ਪਾਈਆਂ ਹੋਈਆਂ ਨੇ, 2000 ਤੋਂ ਪਲੱਸ ਮੈਨੂੰ ਹੋ ਗਿਆ ਸਮਾਂ ਕੰਮ ਕਰਦੇ ਨੂੰ, ਮੈਂ ਮਿਹਨਤ ਕਰੀ ਆ, ਸਾਰਾ ਕੁਝ ਕਰਿਆ, ਆਪ ਵੀ ਟਰੱਕ ਚਲਾਏ ਨੇ, ਹੱਡ ਬੀਤੀ ਹੈ ਮੇਰੇ ਤੇ। ਉਸ ਤੋਂ ਬਾਅਦ ਮੈਂ ਤਾਂ ਮੇਰੇ ਵੱਡੇ ਭਾਈ ਨੇ ਹਰਪ੍ਰੀਤ ਸਿੰਘ ਹੋਗੀ ਜੀ, ਕਾਲਾ ਬਾਈ, ਇਹਨਾਂ ਨੇ ਵੀ ਦੇਖੋ ਇਹਨਾਂ ਕੋਲ 70 80 ਗੱਡੀਆਂ ਨੇ, ਸਾਰਾ ਕੁਛ ਆ।
70 80 ਬੱਸਾਂ ਨੇ ਪਰਿਵਾਰ 'ਚ।
ਇਹਨਾਂ ਨੂੰ ਮੈਂ ਹੱਥ ਜੋੜੇ ਵੀ ਮੇਰੀ ਬੇਇੱਜ਼ਤੀ ਦਾ ਸਵਾਲ ਆ, ਮੇਰੀ ਮਦਦ ਕਰੋ। ਤੇ ਉਸ ਤੋਂ ਬਾਅਦ ਇਹਨਾਂ ਨੇ ਕਿਹਾ ਵੀ ਇਹ ਪੈਸਾ ਕਿੱਥੋਂ ਆਇਆ? ਉਹ ਮੈਂ ਤਾਂ ਦੱਸਤਾ ਵੀ ਕਿੱਥੋਂ ਆਇਆ। ਹੁਣ ਮੈਂ ਇਹ ਚਾਹੁੰਦਾ ਵੀ ਆਹ ਬੀਬਾ ਜੀ ਕੋਲੇ ਕਿੱਥੋਂ ਪੈਸਾ ਆ ਰਿਹਾ। ਆਹ ਕੋਠੀ ਪੈ ਰਹੀ ਆ ਸੰਗਰੂਰ 'ਚ, ਆਹ ਦੇਖ ਲਓ, ਐਡੇ ਐਡੇ ਫੰਕਸ਼ਨ ਕਰਾ ਰਹੇ ਨੇ ਵਿਆਹਾਂ ਤੇ, ਕੋਠੀਆਂ ਪਾ ਰਹੇ ਨੇ, ਇਹ ਕਿੱਥੋਂ ਆ ਰਹੇ ਨੇ ਪੈਸੇ? ਇਹ ਆਮ ਘਰ ਦੀ ਕੁੜੀ ਆ, ਕਹਿੰਦੇ ਨੇ ਵੀ ਸਕੂਟਰੀ ਵਾਲੀ ਆ। ਉਸ ਤੋਂ ਬਾਅਦ ਇਹਨਾਂ ਕੋਲੇ ਆਹ ਵੀਡੀਓ ਆ ਰਹੀਆਂ ਨੇ, ਆਹ ਦੇਖ ਲਓ, ਘੁੰਮਦੇ ਫਿਰਦੇ ਨੇ ਸਿਮਲੇ ਕੀ ਹੋਰ ਕੀ। ਇਹ ਕਮੇਟੀ ਮੈਂਬਰ ਨੇ ਸਾਰੇ ਜਿਹੜੇ ਘੁੰਮਦੇ ਫਿਰਦੇ ਨੇ ਇਹਨਾਂ ਨਾਲ। ਇਹ ਪੈਸੇ ਦੀ ਯੂਨੀਅਨ ਦੀ ਬਰਬਾਦੀ ਕਰ ਰਹੇ ਨੇ। ਉਹੀ ਪੈਸੇ ਲੁਕਾਉਣ ਵਾਸਤੇ ਮੇਰੇ ਨਾਲ ਇਹਨਾਂ ਨੇ ਆਹ ਕੰਮ ਕਰਿਆ।
ਮੈਂ ਇਨਸਾਫ ਦੀ ਮੰਗ ਮੰਗਦਾ ਵੀ ਨਰਿੰਦਰ ਕੌਰ ਭਰਾਜ ਤੇ ਪਰਚਾ ਹੋਣਾ ਚਾਹੀਦਾ, ਉਹਦੇ ਨਾਲ ਵਾਲੇ ਬੰਦਿਆਂ ਤੇ ਹੋਣਾ ਚਾਹੀਦਾ ਜਿਹੜਿਆਂ ਨੇ ਮੇਰੇ ਨਾਲ ਇਹ ਕੰਮ ਕਰਿਆ। ਮੈਂ ਤਾਂ ਮੁੱਖ ਮੰਤਰੀ ਸਾਹਿਬ ਨੂੰ ਇਹੀ ਕਹਿਣਾ, ਭਗਵੰਤ ਮਾਨ ਜੀ ਨੂੰ, ਵੀ ਅਸੀਂ ਉਹ ਵਲੰਟੀਅਰ ਆ ਤੁਹਾਡੇ ਜਿਹੜੇ 2014 ਚ ਦੋ ਵਾਰੀ ਤੈਨੂੰ ਜਿੱਤਿਆ ਆ ਤੇ ਉਸ ਤੋਂ ਬਾਅਦ ਬੀਬਾ ਜੀ ਨੂੰ ਜਿੱਤਿਆ ਆ 2022 ਚ। ਸਾਨੂੰ ਇਨਸਾਫ ਮਿਲੇ, ਸਾਡੇ ਨਾਲ ਇਹ ਬਹੁਤ ਜ਼ਿਆਦਾ ਧੱਕਾ ਹੋ ਰਿਹਾ।
ਮਨਜੀਤ ਜੀ, ਇਸ ਮਾਮਲੇ में ਐਸਆਈਟੀ ਗਠਿਤ ਕੀਤੀ ਗਈ ਹੈ। ਕੀ ਐਸਆਈਟੀ ਨੇ ਤੁਹਾਨੂੰ ਬੁਲਾਇਆ ਹੈ?
ਨਾ ਜੀ।
ਕੋਈ ਗੱਲਬਾਤ ਹੋਈ ਹੈ?
ਐਸਆਈਟੀ ਤੋਂ?
ਨਾ ਜੀ, ਬੁਲਾਏ ਨਹੀਂ ਗਏ ਸਾਨੂੰ।
ਅਮਨ ਅਰੋੜਾ ਕਹਿ ਰਹੇ हैं ਕਿ ਕਹਿੰਦਾ ਐਸਆਈਟੀ ਗਠਿਤ ਕਰਤੀ ਹੈ, ਐਸਆਈਟੀ ਦੀ ਰਿਪੋਰਟ ਆਵੇਗੀ, ਫਿਰ ਅਸੀਂ ਇੱਥੇ ਕਾਰਵਾਈ ਕਰਾਂਗੇ।
ਅਜੇ ਤੱਕ ਕੋਈ ਕਾਰਵਾਈ ਨਹੀਂ ਹੋਈ ਜੀ।
ਕਿ ਐਸਆਈਟੀ ਤੇ ਸਿਰਫ ਪਬਲਿਕ ਦਾ ਧਿਆਨ ਹਟਾਉਣ ਵਾਸਤੇ ਬਣਾਈ ਗਈ ਹੈ। ਐਸਆਈਟੀ ਬਣਾ ਜ਼ਰੂਰ ਦਿੱਤੀ ਹੈ, ਪਰ ਹਾਲੇ ਤੱਕ ਉਸ ਦੀ ਕੋਈ ਕਾਰਵਾਈ ਨਹੀਂ ਹੋਈ।
ਤੇ ਮੋਰ ਓਵਰ ਐਸਆਈਟੀ
ਜ਼ੋਰ ਲਾ ਕੇ ਆਪਾਂ ਜ਼ੋਰ ਜਬ ਲਾਇਆ ਤੇ ਇਹਦੇ ਬਿਆਨਬਾਜ਼ੀਆਂ ਹੋਈਆਂ, ਪਰ ਹਾਲੇ ਤੱਕ ਜੋ ਰਿਕਾਰਡਿੰਗ 180 ਤੋਂ ਵੱਧ ਜੋ ਰਿਕਾਰਡਿੰਗ ਮਨਜੀਤ ਕਾਕਾ ਤੇ ਉਹਦੇ ਪਰਿਵਾਰ ਦੇ ਕੋਲ ਹਨ, ਜੋ ਕਾਲ ਰਿਕਾਰਡਿੰਗ ਬਿਟਵੀਨ ਗੁਰਪ੍ਰੀਤ ਕਾਕਾ ਤੇ ਨਰਿੰਦਰ ਕੌਰ, ਉਹ ਹਾਲੇ ਤੱਕ ਉਹਦੀ ਉਹ ਮੰਗ ਹੀ ਨਹੀਂ। ਔਰ ਇਹ ਜੋ ਐਸਆਈਟੀ ਸਰਕਾਰ ਨੇ ਨਹੀਂ ਲਾਗੂ ਕੀਤੀ, ਕਿਉਂਕਿ ਕਾਕਾ ਤੇ ਉਹਦੇ ਪਰਿਵਾਰ ਨੇ ਇੱਕ ਰਿਟ ਪਟੀਸ਼ਨ ਪਾਈ ਸੀ ਹਾਈ ਕੋਰਟ ਦੇ ਵਿੱਚ, ਔਰ ਉਹ ਜੀ ਉਸ ਸੁਣਵਾਈ ਦੇ ਦਿਨ ਇਹਨਾਂ ਨੇ ਐਸਆਈਟੀ ਫਾਰਮ ਕੀਤੀ ਹੈ, ਸਿਰਫ ਕੋਰਟ ਨੂੰ ਦੱਸਣ ਵਾਸਤੇ ਕਿ ਨਹੀਂ, ਆਪਾਂ ਕਾਰਵਾਈ ਕਰ ਰਹੇ ਹਾਂ।
ਅਫਸੋਸ ਤਾਂ ਇਸ ਗੱਲ ਦਾ ਹੈ ਕਿ ਜਦੋਂ ਮਨਜੀਤ ਸਿੰਘ ਕਾਕਾ ਜੀ ਆਪਣੀ ਜ਼ਿੰਦਗੀ ਮੌਤ ਦਾ ਇਹ ਸੰਘਰਸ਼ ਦੀ ਲੜਾਈ ਲੜ ਰਹੇ ਸੀ ਤੇ 2 ਦਿਨ ਅੱਡ ਅੱਡ ਬੁੱਸ ਦੇ ਤਰੀਕਾਂ ਦੇ ਉੱਪਰ ਸਾਰੀ ਸਾਂਝੀਆਂ ਸਾਰੀਆਂ ਪਾਰਟੀਆਂ ਦੀ ਤਰਫ ਤੋਂ ਧਰਨੇ ਦਿੱਤੇ ਗਏ। 10 ਦਿਨਾਂ 12 ਦਿਨਾਂ ਤੱਕ ਤਾਂ ਇਹਨਾਂ ਦਾ ਪੁਲਿਸ ਨੇ ਬਿਆਨ ਤੱਕ ਵੀ ਲੈਣ ਦੇ ਲਈ ਨਹੀਂ ਆਈ, ਸਿਰਫ ਮਨ ਕੇ ਆਈ ਵਾਸ਼ ਕਰਦੀ ਰਹੀ ਜਾ ਕੇ ਹਸਪਤਾਲਾਂ ਚੋਂ ਜਾ ਕੇ ਕਿ ਵੀ ਇਹ ਅਜੇ ਬਿਆਨ ਦੇਣ ਦੇ ਫਿੱਟ ਨਹੀਂ, ਜਦੋਂ ਕਿ ਸਾਰੇ ਪਰਿਵਾਰ ਦੇ ਮੈਂਬਰ ਇਸ ਗੱਲ ਦੇ ਸੀ ਕਿ ਵੀ ਇਹ ਬਿਆਨ ਦੇਣ ਦੇ ਕਾਬਿਲ ਹੈ। ਇਹਨਾਂ ਦਾ ਬਿਆਨ ਤੱਕ ਨਹੀਂ ਲਿਆ ਗਿਆ। ਤੇ ਅੱਜ ਜਿਹੜੀ ਸਿੱਟ ਹੈ, ਸਿੱਟ ਤੋਂ ਅਸੀਂ ਕਿਸ ਤਰੀਕੇ ਦੀ ਉਮੀਦ ਕਰ ਸਕਦੇ ਹਾਂ? ਇਹ ਵੀ ਪਹਿਲੀ ਵਾਰ ਹੋਇਆ ਹੈ ਕਿ ਜਿਸ ਦੇ ਉੱਪਰ ਦੋਸ਼ ਲਾਏ ਉਸ ਬੰਦੇ ਨੇ, ਕਿ ਜਿਸ ਨੇ ਇੰਨੀ ਮਾਯੂਸੀ ਦੇ ਵਿੱਚ ਆਪਣੀ ਜ਼ਿੰਦਗੀ ਨੂੰ ਤਿਆਗਣ ਦਾ ਜਿਹਨੇ ਫੈਸਲਾ ਕੀਤਾ, ਉਹ ਬੰਦਾ ਕਦੇ ਝੂਠ ਨਹੀਂ ਬੋਲ ਸਕਦਾ। ਤੇ ਇਹ ਪਹਿਲੀ ਵਾਰ ਹੋਇਆ ਕਿ ਜਿਸ ਦੇ ਉੱਪਰ ਇਲਜ਼ਾਮ ਲੱਗੇ, ਜੋ ਮੁਜਰਮ ਹੈ, ਉਹੀ ਜਾ ਕੇ ਪੁਲਿਸ ਦੇ ਕੋਲ ਜਾ ਕੇ ਕਹਿੰਦੇ ਆ ਜੀ ਸਾਨੂੰ ਇਨਸਾਫ ਚਾਹੀਦਾ, ਇਹਦੀ ਇਨਕੁਆਇਰੀ ਕਰਨੀ ਚਾਹੀਦੀ ਹੈ। ਜਿਹਨੂੰ ਕਹਿੰਦੇ ਨੇ कातिल ने मुकर जाने का नया ढंग निकाला है, हर एक से पूछता है इसे किसने मार डाला।
ਇਹ ਜਿਹੜੀ ਇੱਕ ਹੋਰ ਗੱਲ ਕਹਿਣੀ ਚਾਹੁੰਦੇ ਆ ਕਿ ਸਿੱਟ ਤਾਂ ਜਿਵੇਂ ਖੰਨਾ ਸਾਹਿਬ ਨੇ ਵੀ ਦੱਸਿਆ, ਸਿੱਟ ਤਾਂ ਇੱਕ ਆਈ ਵਾਸ਼ ਹੈ, ਪਰ ਦੂਜੇ ਪਾਸੇ ਭਗਵੰਤ ਮਾਨ ਸਾਹਿਬ ਤੇ ਜਿਹੜੀ ਇਹਨਾਂ ਦੀ ਪਾਰਟੀ ਹੈ, ਇਹ ਗੱਲ ਕਹਿੰਦੇ ਨੇ ਕਿ ਜੇ ਸਾਡੇ ਕੋਲੇ ਕੋਈ ਰਿਕਾਰਡਿੰਗ ਵੀ ਆਉਂਦੀ ਹੈ ਤਾਂ ਉਹਦੇ ਤੇ ਅਸੀਂ ਕਾਰਵਾਈ ਕਰਦੇ ਹਾਂ। ਜਿਹੜੀਆਂ ਪਿਛਲੇ ਸਮਿਆਂ 'ਚ ਗੱਲਾਂ ਹੁੰਦੀਆਂ ਨੇ, ਆਪਾਂ ਵਿਧਾਨ ਸਭਾ 'ਚ ਵੀ ਸੁਣਦੇ ਹਾਂ। ਪਰ ਜੇ ਤੁਸੀਂ ਦੇਖਿਆ ਜਾਵੇ, ਕਾਕੇ ਵੱਲੋਂ ਤਾਂ ਸਿੱਧੀ ਵੀਡੀਓ ਬਣਾ ਕੇ ਇਲਜ਼ਾਮ ਲਾਇਆ ਗਿਆ ਕਿ ਉਹਦੇ ਤੇ ਜਿਹੜਾ ਸਿੱਧਾ ਡਾਇਰੈਕਟ ਕਿਹਾ ਕਿ ਉਹ ਨਾਮ ਲੈ ਕੇ ਕਿਹਾ ਮਰਨ ਤੋਂ ਪਹਿਲਾਂ ਇਹਨੇ ਕਿ ਮੈਂ ਸੁਸਾਈਡ ਕਰਨ ਲੱਗਿਆ ਤੇ ਮੇਰੇ ਜਿਹੜਾ ਜ਼ਿੰਮੇਵਾਰ ਹੋਊਗਾ ਤਾਂ ਨਰਿੰਦਰ ਕੌਰ ਭਰਾ, ਉਹਦਾ ਘਰ ਵਾਲਾ ਤੇ ਬਾਕੀ ਬੰਦਿਆਂ ਦੀ ਜ਼ਿੰਮੇਵਾਰੀ ਫਿਕਸ ਕੀਤੀ ਹੈ, ਪਰ ਉਹਦੇ ਤੇ ਕੋਈ ਕਾਰਵਾਈ ਨਹੀਂ ਹੈ। ਤੇ ਨਾਲ ਹੀ ਉਲਟਾ ਕੀ ਹੋ ਰਿਹਾ ਕਿ ਕਾਕਾ ਜੀ ਨੂੰ ਤੇ ਇਹਦੇ ਪਰਿਵਾਰ ਨੂੰ ਨੋਟਿਸ ਭੇਜਿਆ ਗਿਆ, ਡੈਫਾਮੇਸ਼ਨ ਦਾ ਨੋਟਿਸ ਭੇਜਤਾ, ਤੇ ਨਾਲ ਜਿਹੜੇ ਬੰਦਿਆਂ ਨੇ ਧਰਨਾ ਲਾਇਆ ਇਨਸਾਫ ਦੀ ਮੰਗ ਕਰਨ ਲਈ, ਉਹਨਾਂ ਸਾਰਿਆਂ ਤੇ ਕਹਿੰਦੇ ਮੈਨੂੰ ਹੁਣੇ-ਹੁਣੇ ਪਤਾ ਲੱਗਿਆ ਕਿ ਉਹਨਾਂ ਦੇ ਖਿਲਾਫ ਵੀ ਕਾਰਵਾਈ ਹੋ ਰਹੀ ਹੈ। ਸੋ ਹਾਲਾਤ ਇਹ ਨੇ ਕਿ ਜਿਹੜੀ ਪਾਰਟੀ ਇਹ ਕਹਿੰਦੀ ਸੀ ਕਿ ਅਸੀਂ ਸੱਥਾਂ ਚੋਂ, ਸਾਡੇ ਚੋਂ ਚੱਲਾਂਗੇ, ਲੋਕਾਂ ਦੇ ਨੁਮਾਇੰਦੇ ਹਾਂ, ਅੱਜ ਉਹ ਲੋਕਾਂ ਦੇ ਨੁਮਾਇੰਦੇ ਤਾਂ ਨਹੀਂ ਰਹੇ, ਪਰ ਲੋਕਾਂ ਦੇ ਪਰਚੇ ਦਿਵਾਉਣ ਵਾਲੇ ਤੇ ਗਬਨ ਕਰਨ ਵਾਲੇ ਜ਼ਰੂਰ ਬਣ ਗਏ। ਅਸੀਂ ਸਿੱਟ ਤੋਂ ਇਨਸਾਫ ਨਾ ਮਿਲਿਆ ਤਾਂ ਖੰਨਾ ਸਾਹਿਬ ਨੇ ਇੱਕ ਜਿਹੜੀ
ਦੇਖੋ, ਇਹ ਅੰਦੋਲਨ ਤੇ ਜਾਰੀ ਜਾਰੀ ਰਹੇਗਾ। ਜੇ ਅਗਲੇ 2-4 ਦਿਨਾਂ 'ਚ ਪ੍ਰਸ਼ਾਸਨ, ਪੰਜਾਬ ਪ੍ਰਸ਼ਾਸਨ ਆਪਣੀ ਕਾਰਵਾਈ ਨਹੀਂ ਕਰਦੀ ਤੇ ਆਪਾਂ ਫਿਰ ਦੁਬਾਰਾ ਜੋ ਆਪਾਂ ਪਿਛਲੇ 10 ਦਿਨ ਤੋਂ ਕਰਦੇ ਆ ਰਹੇ ਹਾਂ, ਸੜਕਾਂ ਤੇ ਉਤਰਨਾ, ਆਪਾਂ ਦੁਬਾਰਾ ਉਤਰਾਂਗੇ। ਸਾਰੀ ਪਾਰਟੀਆਂ ਦਾ ਇਹ ਫੈਸਲਾ ਹੈ ਕਿ ਆਪਾਂ ਇਕੱਠੇ ਹੋ ਕੇ ਲੜਾਈ ਲੜਨੀ ਹੈ। ਦੂਜਾ, ਆਪਾਂ ਕੇਂਦਰ ਸਰਕਾਰ ਤੋਂ ਵੀ, ਹੁਣ ਪਾਰਲੀਮੈਂਟ ਦਾ ਸੈਸ਼ਨ ਔਨ ਹੈ ਤੇ ਅਗਲੇ ਹਫਤੇ ਮੈਂ ਇਹਨਾਂ ਨੂੰ ਟਾਈਮ ਦਿਲਾਉਣ ਦੀ ਕੋਸ਼ਿਸ਼ ਕਰ ਰਿਹਾ ਕਿ ਕੇਂਦਰ ਸਰਕਾਰ ਤੋਂ ਵੀ ਇਹਦੇ ਉੱਤੇ ਜਾਂਚ ਹੋ ਸਕਦੀ ਹੈ। ਜਾਂਚ ਬੇਸ਼ੱਕ ਮਨਜੀਤ ਤੇ ਸ਼ੁਰੂ ਹੋ ਜਾਏ ਕਿ ਜੀ ਪੈਸਾ ਕਿੱਥੇ ਆਇਆ, ਸਾਨੂੰ ਉਹਦਾ ਕੋਈ ਡਰ ਨਹੀਂ ਹੈ, ਕਿਉਂਕਿ ਸਾਨੂੰ ਪਤਾ ਹੈ ਕਿ ਇਹਨੇ ਵਿਚਾਰੇ ਨੇ ਛੋਟੇ ਛੋਟੇ ਪੈਸੇ ਇਕੱਠੇ ਕਰਕੇ ਇਹ ਪੈਸਾ ਪੂਰਾ ਇਕੱਠਾ ਕੀਤਾ। ਤੇ ਆਪਾਂ ਸੈਂਟਰਲ ਗਵਰਨਮੈਂਟ ਤੋਂ ਵੀ ਜਾਂਚ ਕਰਾਉਣ ਦੀ ਮੰਗ ਕਰਾਂਗੇ ਬਲੈਕ ਮਨੀ ਐਕਟ ਦੇ ਰੇਟ ਕਿ ਇਹ ਪੈਸਾ ਇਕੱਠਾ ਕਿਵੇਂ ਹੋਇਆ ਔਰ ਜਾ ਰਿਹਾ ਕਿੱਥੇ ਸੀ, ਔਰ ਉਹ ਰਿਕਾਰਡਿੰਗਸ ਇਨਕਮ ਟੈਕਸ ਡਿਪਾਰਟਮੈਂਟ ਦੇ ਸਾਹਮਣੇ ਆਪਾਂ ਪੇਸ਼ ਕਰਾਂਗੇ ਜੇ ਸੂਬੇ ਦੀ ਸਰਕਾਰ ਕੋਈ ਕੰਮ ਨਹੀਂ ਕਰਦੀ।
ਜਿਹੜੇ ਐਮਐਲਏ ਨੇ, ਉਹਨਾਂ ਨੇ ਇਹ ਗੱਲ ਕਹੀ ਹੈ ਵੀ ਜਿਹੜਾ ਤੁਸੀਂ ਇਲਜ਼ਾਮ ਲੱਗ ਰਿਹਾ, ਮੈਂ ਇਸ ਦੀ ਆਪ ਕਸਮ ਚੱਕਦੀ ਹਾਂ ਤਾਂ ਮੈਂ ਆਪਣੇ ਬੱਚੇ ਦੀ ਸਹੁੰ ਇਸ ਗੱਲ ਤੇ ਤੁਹਾਡਾ ਕੀ?
ਹਾਂ, ਉਹਦੇ ਤੇ
ਇਹ ਬੀਬਾ ਜੀ ਕਹਿੰਦੇ ਨੇ ਵੀ ਮੈਂ ਕਸਮ ਚੱਕਦੀ ਹਾਂ ਬੱਚੇ ਦੀ। ਉਹ ਸਾਰੀਆਂ ਮੈਂ ਵੀ ਦੇਖੀ ਵੀਡੀਓ, ਠੀਕ ਹੋਣ ਤੋਂ ਬਾਅਦ ਮੈਨੂੰ ਦਿਖਾਈ ਗਈ ਹੈ ਵੀ ਉਹ ਐਂ ਕਹਿ ਰਹੀ ਹੈ ਬੀਬਾ ਜੀ। ਮੈਂ ਕਹਿਣਾ ਬੀਬਾ ਜੀ ਨੂੰ ਵੀ ਤੂੰ ਬੱਚੇ ਦੀ ਕਸਮ ਖਾਂਦੀ ਹੈ, ਮੈਂ ਵੀ ਬੱਚੇ ਦੀ ਕਸਮ ਖਾਨਾ ਵੀ ਤੁਸੀਂ ਰੋੜੇ ਵਾਲੇ ਸੰਤਾਂ ਨੂੰ ਮੰਨਦੇ ਹੋ, ਔਰ ਰੋੜੇ ਵਾਲੇ ਸੰਤਾਂ ਦੀ ਮੈਂ ਤੁਹਾਡੀ 7 ਦਿਨ ਵੇਟ ਕਰੂੰਗਾ। ਉੱਥੇ ਆ ਕੇ ਬਕਾਇਦਾ ਤੁਸੀਂ ਕਹਿ ਦਿਓ ਵੀ ਅਸੀਂ ਕਾਕੇ ਤੋਂ ਆ ਪੈਸੇ ਲੈਤੇ ਨਹੀਂ ਤੇ ਤੇ ਅਸੀਂ ਇੱਕ ਸਾਰੇ ਘਰ ਨਾਲ ਘਰ, ਮਤਲਬ ਵੀ ਮੇਰਾ ਹੱਥ ਨਹੀਂ ਹੈਗਾ, ਮੈਡਮ ਕਹਿ ਦੇਵੇ ਵੀ ਅਸੀਂ ਪੈਸੇ ਲੈਤੇ ਨਹੀਂ ਕਾਕੇ ਤੋਂ ਜਾਂ 30 ਲੱਖ ਰੁਪਏ ਤੋਂ ਫੜਿਆ ਨਹੀਂ ਤੇ ਅਸੀਂ 5 ਦਿਨ ਘਰੇ ਨਹੀਂ ਰੱਖਿਆ, 21 ਤਰੀਕ ਨੂੰ ਲੈ ਕੇ ਨਹੀਂ ਗਏ ਤੇ 24 ਤਰੀਕ ਨੂੰ ਵਾਪਸ ਨਹੀਂ ਕਰੇ ਅਸੀਂ ਪੈਸੇ, ਜਿਨ੍ਹਾਂ ਦਾ ਬਕਾਇਦਾ ਮੇਰੇ ਕੋਲੇ ਰਿਕਾਰਡ ਵੀ ਆ, ਸਾਰਾ ਕੁਛ ਆ, ਵੀਡੀਓ ਵੀ ਆ।
ਕਾਕੇ ਨਾਲ ਗੱਲ ਨਹੀਂ ਕੀਤੀ।
ਉਹ ਬੀਬਾ ਕੇ ਉੱਥੇ ਬਾਬੇ ਪਹਿਲਾਂ ਵੀ ਦੇਖੋ ਇਹਨਾਂ ਨੇ ਗੁਟਕਾ ਸਾਹਿਬ ਦੀ ਸਹੁੰ ਖਾ ਕੇ ਝੂਠ ਬੋਲਿਆ, ਕੋਈ ਇਹਨਾਂ ਦਾ ਵਿਸ਼ਵਾਸ ਨਹੀਂ। ਉੱਥੇ ਆ ਕੇ ਰੋੜੇ ਵਾਲੇ ਸੰਤਾਂ ਨੇ ਮੈਨੂੰ ਵੀ ਵਿਸ਼ਵਾਸ ਆ, ਬੀਬਾ ਜੀ ਵੀ ਮੰਨਦੇ ਨੇ, ਉੱਥੇ ਆ ਕੇ ਸਹੁੰ ਖਾ ਕੇ ਕਹਿ ਦੇਣ ਵੀ ਅਸੀਂ ਆਹ ਗੱਲਾਂ ਹੋਈਆਂ ਨਹੀਂ। ਉਹ ਗੱਲ ਤੇ ਮੈਂ ਉਹਨਾਂ ਤੋਂ ਕਿਤੇ ਮਰਜ਼ੀ ਮੈਨੂੰ ਕਹਿ ਦੇਣ, ਮੈਂ ਉੱਥੇ ਮਾਫੀ ਮੰਗਣ ਨੂੰ ਤਿਆਰ ਆ। ਜੇ ਪਹਿਲਾਂ ਉਹ ਮੇਰੇ ਨਾਲ ਇਹ ਗੱਲ ਕਰਦੇ ਵੀ ਉੱਥੇ ਆ ਕੇ ਮੰਗਣ, ਪਹਿਲਾਂ ਉੱਥੇ ਆ ਕੇ ਕਹਿਣ ਵੀ ਹਾਂ ਵੀ ਇਹ ਗੱਲਾਂ ਹੋਈਆਂ ਨਹੀਂ ਸਾਡੀਆਂ।
ਸੋ ਇੱਕ ਹਫ਼ਤੇ ਲਈ ਇਹਦਾ ਕਹਿਣਾ ਕਿ ਇੱਕ ਹਫ਼ਤਾ ਮੈਂ ਜਿਹੜੇ ਸੰਤ ਨੇ ਰੋੜੇ ਵਾਲੇ ਉਸ ਸਥਾਨ ਤੇ ਬੀਬਾ ਦੀ ਵੇਟ ਕਰੂੰਗਾ ਪੂਰਾ ਇੱਕ ਹਫ਼ਤਾ ਰੋਜ਼ ਆਇਆ, ਕਿਉਂਕਿ ਬੀਬਾ ਜੀ ਐਮਐਲਏ ਨੇ, ਬਿਜ਼ੀ ਜ਼ਿਆਦਾ ਹੁੰਦੇ ਨੇ, ਕੰਮਕਾਰ ਹੁੰਦਾ, ਕਈ ਵਾਰੀ ਬੰਦਾ ਟਾਈਮ ਨਹੀਂ ਲੱਗਦਾ। ਸੋ ਬੀਬਾ ਜੀ ਨੂੰ ਇਹਦਾ ਇਹ ਹੈ ਕਿ ਮੈਂ ਉੱਥੇ ਜਾਊਂਗਾ, ਮੈਂ ਉੱਥੇ ਬਹਿ ਕੇ ਸਹੁੰ ਖਾਊਂਗਾ, ਤੁਸੀਂ ਵੀ ਸਹੁੰ ਖਾ ਲਿਓ, ਜੇ ਮੈਂ ਝੂਠਾ ਹੋਇਆ ਤਾਂ ਇਹ ਕਹਿੰਦਾ ਵੀ ਮੈਂ ਉਸ ਦੀ ਮਾਫੀ ਜਨਤਕ ਤੌਰ ਤੇ ਮੰਗੂਗਾ, ਨਹੀਂ ਫਿਰ ਬੀਬਾ ਉਹਦਾ ਜਵਾਬ ਦੇ। ਬਸ ਆਹ ਗੱਲਬਾਤ।
ਬੀਬਾ ਆ ਜਾਵੇ, ਇੱਕ ਬੀਬਾ ਦਾ ਘਰ ਵਾਲਾ ਆ ਜਾਵੇ, ਉਹਨਾਂ ਦਾ ਬਲਾਕ ਪ੍ਰਧਾਨ ਤੇ ਉਹਦੇ ਘਰ ਵਾਲੀ ਆ ਜਾਵੇ, ਆਪਦੇ ਆਪਦੇ ਉਹ ਦੋਏ ਜਣੇ ਬੱਚੇ ਲਿਆਉਣ, ਉਧਰੋਂ ਮੈਂ ਆਪਦਾ ਬੱਚਾ ਤੇ ਮੈਂ ਆਪਦੇ ਘਰ ਵਾਲੀ ਲੈ ਕੇ ਆਉਂਗਾ ਵੀ ਇਹ ਗੱਲਾਂ ਸਾਡੇ 'ਚ ਹੋਈਆਂ ਜਾਂ ਨਾ ਹੋਈਆਂ। ਇਹ ਗੱਲ ਦਾ ਮੈਂ ਵਾਅਦਾ ਕਰਦਾ। ਜੇ ਆ ਪ੍ਰੂਫਾਂ ਤੇ ਵੀ ਨਹੀਂ ਗੱਲ ਨਿਬੜਦੀ, ਮੈਂ ਤਾਂ ਸੀਐਮ ਸਾਹਿਬ ਨੂੰ ਆ ਪ੍ਰੂਫ ਵੀ ਦਿਖਾਤੇ, ਸਾਰਾ ਕੁਝ ਦਿਖਾਤਾ, ਵੀਡੀਓ ਦਿਖਾਤੇ, ਰਿਕਾਰਡਿੰਗਾਂ ਦਿਖਾਤੇ, ਜੇ ਅਜੇ ਵੀ ਨਾ ਕੋਈ ਕਾਰਵਾਈ ਹੁੰਦੀ, ਇਹ ਤੋਂ ਬਾਅਦ ਮੇਰੇ ਕੋਲ ਹੋਰ ਕੁਝ ਨਹੀਂ, ਮੇਰੇ ਕੋਲ ਤਾਂ ਆਹੀ ਚਾਲ ਆ ਬਸ।
ਜੀ।